ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੇਸੀ ਨਹਾਤੀ ਹਾਂ, ਮੇਰੇ ਵਾਲ ਗਿੱਲੇ ਆ, ਤਾਂ ਕਰਕੇ ਛੌਲ ਲਿਆ ਹੋਇਆ ਉੱਤੇ। ਤੇ ਆਪਾਂ ਮਹਿੰਦੀ ਬਣਾਵਾਂਗੇ ਕਲੌਂਜੀ ਦੀ ਪਾ ਕੇ, ਤੇ ਨਾਲੇ ਆਹ ਕੌਫੀ, ਇਹ ਵੀ ਆਪਾਂ ਮਹਿੰਦੀ ਬਣਾਵਾਂਗੇ। ਤੇ ਆਪਾਂ ਆਹ ਜਿਹੜੀ ਕਲੌਂਜੀ ਹੈ, ਇਹਨੂੰ ਆਪਾਂ ਪੀਵਾਂਗੇ। 3 ਚਮਚੇ ਇਹ ਚੰਗੀ ਤਰ੍ਹਾਂ ਪੀਹ ਲਾਂਗੇ ਆਪਾਂ ਇਹਨੂੰ। ਲਓ, ਆਪਾਂ ਕਲੌਂਜੀ ਪੀਹ ਲਿਆਂਦੀ ਹੈ ਤੇ ਇਹਨੂੰ ਆਪਾਂ ਇਹਦੇ ਵਿੱਚ ਛਾਣਾਂਗੇ, ਮੋਟੀ ਮੋਟੀ ਬਾਹਰ ਕੱਢ ਦਿਆਂਗੇ। ਆ ਜਿਹੜੀ ਇਸ ਤਰ੍ਹਾਂ ਮੋਟੀ ਰਹੇਗੀ, ਇਹਨੂੰ ਆਪਾਂ ਇੱਕ ਵਾਰ ਹੋਰ ਪੀਹ ਲਾਂਗੇ। ਆਪਾਂ ਦੁਬਾਰਾ ਪੀਹ ਲਿਆਂਦੀ, ਹੁਣ ਇਹਨੂੰ ਵੀ ਛਾਣ ਦਿਆਂਗੇ। ਜਿਹੜਾ ਕੋਈ ਮੋਟੀ ਨਿਕਲੂਗੀ, ਉਹ ਸੁੱਟ ਦਿਆਂਗੇ ਆਪਾਂ ਬਾਹਰ ਕੱਢ ਕੇ। ਚਲੋ, ਮਾੜੀ ਜਿਹੀ ਰਹਿ ਗਈ, ਆਪਾਂ ਇਹ ਨਹੀਂ ਪਾਉਂਦੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੁਣ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ। ਹੁਣ ਆਪਾਂ ਵਿੱਚ ਤੇਲ ਪਾਵਾਂਗੇ। 2 ਚਮਚੇ ਤੇਲ ਦੇ ਪਾਏ ਆਪਾਂ, 2 ਚਮਚਿਆਂ ਤੋਂ ਤੇਲ ਜ਼ਿਆਦਾ ਪਾਇਆ ਹੈਗਾ।
ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇਲ ਨੂੰ। ਹੁਣ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਆਪਾਂ ਦਹੀਂ ਦੇ ਚਮਚੇ ਪਾਵਾਂਗੇ ਦੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਆਪਾਂ ਦਹੀਂ ਨੂੰ। ਲਓ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ। ਦੇਖੋ ਕਿੱਡੀ ਵਧੀਆ ਮੁਲਾਇਮ ਬਣ ਗਈ, ਸਾਰਾ ਕੁਝ ਮਿਲ ਗਿਆ। ਤੇ ਜੇ ਦਿਨੇ ਟਾਈਮ ਹੈ ਤਾਂ ਦਿਨੇ 4-5 ਘੰਟੇ ਲਾ ਲਓ, ਤੇ ਜੇ ਦਿਨੇ ਟਾਈਮ ਨਹੀਂ ਗਾ ਤੇ ਰਾਤ ਨੂੰ ਲਾ ਕੇ ਸੌਂ ਜਾਓ, ਤੇ ਤੜਕੇ ਵੀ ਉੱਤੇ ਕੱਪੜਾ ਬੰਨ੍ਹ ਲਓ ਜਾਂ ਲਿਫਾਫਾ ਵਲੇਟ ਕੇ ਉੱਤੇ ਤੇ ਵੇਖੀ ਨਾ ਵੀ ਕੱਪੜਾ ਬੰਨ੍ਹ ਲਓ, ਤੜਕੇ ਉੱਠ ਕੇ ਫਿਰ ਨਹਾ ਲਓ। ਤੇ ਵਾਲ ਆਪਣੇ ਜਿਹੜੇ ਚਿੱਟੇ ਐ ਉਹ ਤਾਂ ਚਿੱਟੇ ਥੋੜ੍ਹੇ ਰਹਿਣਗੇ, ਤੇ ਜਿਹੜੇ ਹੋਰ ਆਉਣਗੇ ਉਹ ਕਾਲੇ ਆਉਣਗੇ ਇਹਦੇ ਨਾਲ। ਬਹੁਤ ਵਧੀਆ ਚੀਜ਼ ਹੈ ਇਹ। ਇਹਦੇ ਵਿੱਚ ਕੋਈ ਹੋਰ ਨਹੀਂ ਕੁਛ ਪਾਇਆ ਆਪਾਂ ਵੀ, ਆਹ ਵਧੀਆ ਸਾਰੀ ਦੇਸੀ ਚੀਜ਼ ਹੈ ਇਹ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।